ਅਸਿਸਟੈਂਟ ਹੈ, ਉਹ ਕੰਮ ਕਰਿਆ ਕਰੂ। ਸੱਚ ਗੱਲ ਹੈ ਕੁੜੀ?
ਇਹਨੇ ਆਪਦਾ।
ਉਹ ਭਰਾਵਾ, ਇਹ ਕੁਛ ਨਹੀਂ ਇੱਥੇ ਚੱਲਣਾ।
ਹਾਂ।
ਕਿਉਂਕਿ ਇੱਥੇ ਬੁੜੀਆਂ ਕੁੜੀਆਂ ਵਾਲਾ ਘਰ ਹੈਗਾ।
ਆਹੋ।
ਕਾਗਜ਼ ਦੇ ਵਿੱਚ ਕੀ ਲਿਖਿਆ ਹੈ? ਕਾਗਜ਼ ਦੇ ਵਿੱਚ ਵੀ ਇਹੀ ਦੱਸਿਆ ਸੀ ਬੁੜੀਆਂ ਕੁੜੀਆਂ ਵਾਲਾ ਘਰ ਹੈਗਾ। ਮੈਂ ਕਿਹਾ ਠੀਕ ਆ ਵੀ ਦੱਸੋ, ਤੂੰ ਕਹਿੰਦਾ ਹਾਂ ਠੀਕ ਹੈ।
ਹਾਂ, ਉਹ ਫਿਰ ਮੇਰਾ ਐ ਸੀ ਕਾਗਜ਼ ਦੇ ਵਿੱਚ ਵੀ ਤੂੰ ਅੰਦਰ ਥੋੜੀ ਵੜ ਕੇ ਬੈਠੇਗਾ।
ਆਪ ਕਿਹਾ
ਹਾਂ।
ਕੰਮ ਨਹੀਂ ਕਰੂੰਗਾ ਅੰਦਰ, ਅੰਦਰ ਕੰਮ ਕਰਨ ਵਾਲੇ ਨਹੀਂ ਹੁੰਦੇ। ਮੇਰੇ ਅਸਿਸਟੈਂਟ ਨੂੰ ਦੱਸੂਗਾ ਮੈਂ ਵੀ ਇੱਥੋਂ ਕੰਮ ਕਰ, ਉੱਥੋਂ ਕੰਮ ਕਰ।
ਉਹ ਫਿਰ ਕੋਈ ਨਾ, ਉਹਦੇ ਨਾਲ ਰਹੀਂ।
ਠੀਕ ਹੈ, ਮੈਂ ਤਾਂ ਬਾਰ-ਬਾਰ ਕਰਾ ਦਿਆ ਕਰੂੰ ਕੰਮ, ਮੈਂ ਨਹੀਂ ਅੰਦਰ ਵੜਦੇ,
ਹਾਂ
ਮੇਰੀ ਗੱਲ ਤਾਂ ਸੁਣ, ਗੱਲ ਤਾਂ ਸੁਣ ਲਓ ਮੇਰੀ।
ਬਾਰ-ਬਾਰ ਕੰਮ ਕਰਾਇਆ ਕਰੂ।
ਹਾਂ,
ਇਹ ਫਿਰ ਪ੍ਰਾਹੁਣਾ ਬਣ ਕੇ ਅੰਦਰ ਬੈਠੂਗਾ?
ਓਏ ਨਹੀਂ ਅੰਦਰ ਬਹਿੰਦਾ, ਇਹ ਤਾਂ ਐਵੇਂ ਹੀ ਮਰੀ ਜਾਂਦਾ।
ਹਾਂ ਬਸ, ਇਹਨੂੰ ਡੰਗਰਾਂ ਕਨੀ ਬਾਹਰ ਰੱਖੋ।
ਬਸ ਉਧਰ ਹੀ ਕੰਮ ਕਰਾਉਣੇ ਆ ਇਹ ਤੋਂ। ਚੱਲ ਠੀਕ ਆ, ਤੂੰ ਚਾਹ ਲਿਆ।
ਪੈਰ ਮਾਰੇ ਉਹੀ ਮਾੜੇ ਹੁੰਦੇ ਨੇ।
ਓਏ ਉਹ ਤਾਇਆ ਆਉਂਦਾ ਓਏ, ਜੇ ਉਹਨੇ ਦੇਖ ਲਿਆ ਤੈਨੂੰ ਪੈਰ ਹਿਲਾਉਂਦੇ ਨੂੰ, ਤੇਰੇ ਜੂਤ ਫੇਰ ਦੂ।
ਲੈ ਠੀਕ ਆ, ਹੁਣ ਚਾਹ ਲਿਆ।
ਲੈ
ਮੇਰੀ ਸੁਣ ਲਓ ਜੀ ਗੱਲ, ਮੈਂ ਚਾਹ ਲਿਆ ਕੇ ਦਿੰਦੀ ਆ, ਇਹਨੂੰ ਦਫਾ ਕਰੋ ਕੰਮ ਤੇ ਛੇਤੀ।
ਚੱਲ ਇਹਨੂੰ ਕੰਮ ਤੇ ਭੇਜ ਦਿਆਂ, ਚੱਲ।
ਕਿਵੇਂ ਮੇਰੇ ਸੂਟ ਨਾਲ ਦੀ ਪੱਗ।